ਪੰਜ ਮੀਟਰ ਕਾਟਨ ਦਾ ਡਿਜੀਟਲ ਪ੍ਰਿੰਟਡ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ। ਸਵਾ ਦੋ ਮੀਟਰ ਮਸਲੀਨ ਦਾ ਡਿਜੀਟਲ ਪ੍ਰਿੰਟਡ ਦੁਪੱਟਾ ਤੇਰਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਬਾਟਮ ਵਰਕ ਵਾਲੇ ਸੂਟ ਰਹਿਣਗੇ। Cambric cotton digital print shirt ਰਹੇਗੀ ਇੱਕ ਪਚੱਤਰ ਵੱਡੇ ਪਣੇ ਦੇ ਵਿੱਚ। ਇਸ ਨਾਲ ਜੋ ਬਾਟਮ ਹੈ ਉਹ ਢਾਈ ਮੀਟਰ ਰਹੇਗੀ ਵਰਕ ਵਾਲੀ। ਮਸਲੀਨ ਦਾ ਦੁਪੱਟਾ ਰਹੇਗਾ ਢਾਈ metre tie dye, without lining stitch ਹੋਣਗੇ। ਨਿਊ ਆਪਾਂ ਡਿਜ਼ਾਈਨ ਐਡ ਕੀਤੇ ਹੋਏ ਨੇ। ਪੰਜ ਸੌ ਨੜਿੰਨਵੇਂ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਬਾਜ਼ੂ ਤੇ ਵਰਕ ਰਹੇਗਾ, ਬਾਟਮ ਤੇ ਵਰਕ ਰਹੇਗਾ। ਦੁਪੱਟਾ ਮਸਲੀਨ ਦਾ ਟਾਈ ਡਾਈ ਸਵਾ ਦੋ ਮੀਟਰ ਮਿਲੇਗਾ। ਪੰਜ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਏਗਾ। ਨੈਕਸਟ ਦੁਪੱਟਾ ਸੂਟ ਰਹੇਗਾ, cotton digital printed, fancy thread work ਮਿਲੇਗਾ, ਲੈਸਸ ਦਾ ਵਰਕ ਮਿਲੇਗਾ। ਸਵਾ ਦੋ ਮੀਟਰ ਇਸ ਦੇ ਨਾਲ ਦੁਪੱਟਾ ਰਹੇਗਾ ਡਿਜੀਟਲ ਪ੍ਰਿੰਟਡ, ਪੰਜ ਮੀਟਰ ਸੂਟ ਦੀ ਕੱਟ ਮਿਲੇਗੀ। ਨੌਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇਹ ਵੀ Giza cotton digital printed lace work ਵਾਲੀ ਸ਼ਰਟ ਰਹੇਗੀ ਢਾਈ ਮੀਟਰ, ਬਾਟਮ ਢਾਈ ਮੀਟਰ, ਡਿਜੀਟਲ ਪ੍ਰਿੰਟ ਵਰਕ ਮਿਲੇਗਾ ਬਾਟਮ ਤੇ। ਦੁਪੱਟਾ ਸਵਾ ਦੋ ਮੀਟਰ ਮਸਲੀਨ ਦਾ ਅੱਠ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵਰਕ, ਸਵਾ ਦੋ ਮੀਟਰ ਇਸ ਦੇ ਨਾਲ ਮਸਲੀਨ ਕਾਟਨ ਦਾ ਦੁਪੱਟਾ ਛੇ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਪਾਕਿਸਤਾਨੀ pure cambric cotton Pakistani designer suit ਮਿਲੇਗਾ। ਸ਼ਰਟ ਤੁਸੀਂ ਦੇਖ ਸਕਦੇ ਹੋ, ਲੈਸਸ ਦੇ ਨਾਲ ਵਰਕ ਹੋਇਆ। ਇਸ ਦੀ ਬਾਟਮ ਵੀ ਬਹੁਤ ਹੀ ਅੱਛੀ ਕੈਮਰਿਕ ਕਾਟਨ ਦੀ, ਚਿਕਨ ਦੀ ਬਾਟਮ, ਪਾਕਿਸਤਾਨੀ ਡਿਜ਼ਾਈਨਰ ਔਰ ਦੁਪੱਟਾ ਵੀ ਪਾਕਿਸਤਾਨੀ ਡਿਜ਼ਾਈਨਰ ਡਿਜ਼ਾਈਨ ਕੀਤਾ ਗਿਆ ਪੈਚ ਵਰਕ ਦੇ ਨਾਲ। ਦੋ ਹਜ਼ਾਰ ਵਿੱਚ ਬਾਈ ਕਰ ਸਕਦੇ ਹੋ। ਇਹ ਵੀ ਤੁਸੀਂ ਪਾਕਿਸਤਾਨੀ ਕਲੈਕਸ਼ਨ ਰਹੇਗੀ, pure cambric cotton designer shirt ready ਆ, ਬਾਟਮ ਬਹੁਤ ਵਧੀਆ ਇਸ ਦੇ ਨਾਲ ਅੱਛੀ ਲੱਗੀ ਹੋਈ ਆ, ਦੁਪੱਟਾ ਵੀ ਪੈਚ ਵਰਕ ਨਾਲ ਰੈਡੀ ਹੋਇਆ। ਇਹ ਤੁਸੀਂ ਤੇਈ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ ਕਾਟਨ ਦੇ ਗਰਮੀ ਲਈ। ਪਿਓਰ ਕੈਮਰਿਕ ਕਾਟਨ ਇੱਕ ਪਚੱਤਰ ਸ਼ਰਟ ਰਹੇਗੀ, ਸੌ ਪਰਸੈਂਟ ਇਸ ਕਾਟਨ ਰਹੇਗੀ। ਨਾਲ ਤੁਹਾਨੂੰ ਬਾਟਮ ਮਿਲੇਗੀ ਵਰਕ ਵਾਲੀ ਢਾਈ ਮੀਟਰ, ਕੋਟਾ ਡੋਰੀਆ ਦੁਪੱਟਾ ਮਿਲੇਗਾ। ਬਾਰਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਕਾਟਨ ਡਿਜੀਟਲ ਪ੍ਰਿੰਟਡ ਸ਼ਰਟ ਰਹੇਗੀ, ਫੈਂਸੀ ਥ੍ਰੈਡ ਵਰਕ, ਫੈਬਰਿਕ ਬਹੁਤ ਅੱਛਾ, ਢਾਈ ਮੀਟਰ ਬਾਟਮ, ਬਾਟਮ ਤੇ ਵਰਕ ਮਿਲੇਗਾ। ਦੁਪੱਟਾ ਸਵਾ ਦੋ ਮੀਟਰ ਰਹੇਗਾ, ਬਾਰਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇਹ ਸ਼ਰਟ ਰਹੇਗੀ ਡਿਜੀਟਲ ਪ੍ਰਿੰਟਡ ਲੈਸ ਵਰਕ ਦੇ ਨਾਲ ਡਿਜ਼ਾਈਨ ਕੀਤੀ ਹੋਈ ਆ, ਬਾਟਮ ਢਾਈ ਮੀਟਰ ਵਰਕ ਵਾਲੀ, ਦੁਪੱਟਾ ਇਸ ਦੇ ਨਾਲ ਲੈਸਸ ਦਾ ਵਰਕ ਮਿਲੇਗਾ ਦੁਪੱਟੇ ਤੇ। ਇੱਕ ਹਜ਼ਾਰ ਨੱਬੇ ਚ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ WhatsApp number ਆਪਣਾ ਮੈਂਸ਼ਨ ਆ, ਤੁਸੀਂ ਉਸ ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਟਾਈ ਡਾਈ ਦੁਪੱਟਾ ਰਹੇਗਾ ਔਰ ਇਸ ਦਾ ਜੋ ਰਹੇਗੀ ਸ਼ਰਟ ਕੈ ਪਿਓਰ ਕੈਮਰਿਕ ਕਾਟਨ ਦੀ, ਬਾਟਮ ਚਿਕਨ ਦੀ ਲੱਗੇਗੀ। ਵਿਦਆਊਟ ਦੁਪੱਟਾ ਸੂਟ ਮਿਲਣਗੇ। ਸਕਰੀਨਸ਼ਾਟ ਲੈ ਕੇ ਇਹ ਵੀ ਆਰਡਰ ਕਰ ਸਕਦੇ ਹੋ। ਪਿਓਰ ਕਾਟਨ ਹੀ ਰਹੇਗਾ, ਬਹੁਤ ਹੀ ਅੱਛਾ ਇਹਨਾਂ ਸੂਟਾਂ ਦਾ ਫੈਬਰਿਕ ਆ। ਪੰਜ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ। ਤੁਸੀਂ ਐਂਡ ਤੱਕ ਵੀਡੀਓ ਨੂੰ ਦੇਖਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।